ਕਹਿੰਦੇ, ਸਾਧਿ ਕੈ ਸੰਗਿ ਅਗੋਚਰੁ ਮਿਲੈ। ਅਗੋਚਰ, ਕਦੀ ਬਾਣੀ ਦੇ ਅਰਥ ਪੜ੍ਹੋ, ਅਗੋਚਰ ਦਾ ਅਰਥ ਹੁੰਦਾ ਵਾ ਜਿਹੜਾ ਗਿਆਨ ਇੰਦਰੀਆਂ ਤੋਂ ਪਰੇ ਆ। ਮਤਲਬ ਦੁਨੀਆ ਦੇ ਜਿੰਨੀਆਂ ਚੀਜ਼ਾਂ ਨੇ, ਉਹ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਵਿੱਚ ਨੇ। ਮਤਲਬ ਅੱਖਾਂ ਹਰ ਕਿਸੇ ਚੀਜ਼ ਨੂੰ ਵੇਖ ਲੈਂਦੀਆਂ, ਕੰਨ ਸੁਣ ਲੈਂਦੇ ਆ, ਪਰ ਪਰਮਾਤਮਾ ਜਿਹੜਾ ਕਿ ਉਹ ਗਿਆਨ ਤੇ ਕਰਮ ਇੰਦਰੀਆਂ ਤੋਂ ਬਾਹਰ ਵਾ। ਮਤਲਬ ਇਹ ਨੇਤਰ ਉਹਨੂੰ ਨਹੀਂ ਵੇਖਦੇ, ਇਹਨਾਂ ਹੱਥਾਂ ਦੀ ਪਕੜ ਵਿੱਚ ਨਹੀਂ ਆਉਂਦਾ। ਭਾਈ ਵੀਰ ਸਿੰਘ ਇੱਕ ਥਾਂ ਤੇ ਲਿਖਦੇ ਆ, ਉਹ ਕਹਿੰਦੇ, ਸੁਪਨੇ ਵਿੱਚ ਤੁਸੀਂ ਮਿਲੇ ਅਸਾਂ ਨੂੰ, ਅਸਾਂ ਧਾ ਗਲਵਕੜੀ ਪਾਈ। ਇੱਕ ਦਿਨ ਕਿਤੇ ਭਾਈ ਵੀਰ ਸਿੰਘ ਵਰਗੇ ਗੁਰਮੁਖ ਨੂੰ ਗੁਰੂ ਹਰਗੋਬਿੰਦ ਸਾਹਿਬ ਦਾ ਸੁਪਨਾ ਆ ਗਿਆ ਤੇ ਸੁਪਨੇ 'ਚ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਹੋ ਗਏ। ਫਿਰ ਉਹਨਾਂ ਰਵਾਈ ਲਿਖੀ ਆ। ਭਾਈ ਵੀਰ ਸਿੰਘ ਜੀ ਕਹਿੰਦੇ, ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਮੈਨੂੰ ਦਰਸ਼ਨ ਹੋਏ, ਤੇ ਕਿਹੜਾ ਸਿੱਖ ਹੈ ਜਿਹਨੂੰ ਗੁਰੂ ਦੇ ਦਰਸ਼ਨ ਹੋਣ ਤੇ ਮਹਾਰਾਜ ਨੂੰ ਗਲਵੱਕੜੀ ਨਾ ਪਾਉਣੀ ਚਾਹੇ? ਭਾਈ ਵੀਰ ਸਿੰਘ ਜੀ ਕਹਿੰਦੇ, ਮੈਨੂੰ ਗੁਰੂ ਹਰਗੋਬਿੰਦ ਸਾਹਿਬ ਮਿਲੇ, ਮੈਂ ਸੋਚਿਆ ਵੀ ਦੌੜ ਕੇ ਮਹਾਰਾਜ ਨੂੰ ਗਲਵੱਕੜੀ ਪਾ ਲਵਾਂ। ਉਹ ਲਿਖਦੇ ਨੇ, ਸੁਪਨੇ ਵਿੱਚ ਤੁਸੀਂ ਮਿਲੇ ਅਸਾਂ ਨੂੰ, ਅਸੀਂ ਧਾ ਗਲਵੱਕੜੀ ਪਾਈ, ਪਰ ਕਹਿੰਦੇ ਨਿਰਾ ਨੂਰ ਸੀ, ਤੁਸੀਂ ਹੱਥ ਨਹੀਂ ਆਏ, ਸਾਡੀ ਕੰਬਦੀ ਰਹੀ ਕਲਾਈ। ਭਾਈ ਵੀਰ ਸਿੰਘ ਜੀ ਕਹਿੰਦੇ, ਹੇ ਪ੍ਰਮਾਤਮਾ, ਤੂੰ ਇਹਨਾਂ ਅੱਖਾਂ, ਇਹਨਾਂ ਬਾਹਾਂ ਦੇ ਵਿੱਚ ਆਉਣ ਵਾਲਾ ਨਹੀਂ, ਕਿਉਂਕਿ ਰੱਬ ਸਰੀਰ ਨਹੀਂ, ਉਹ ਨੂਰ ਆ। ਮਹਾਰਾਜ ਨੇ ਆਖਿਆ, ਉਹ ਨੂਰ ਗਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਅੱਜ ਕਹਿੰਦੇ ਨੇ, ਗੁਰਮੁਖਾ, ਜੇ ਸਾਧੂ ਦੀ ਸੰਗਤ ਕਰੇ, ਜਿਹੜਾ ਅਗੋਚਰ ਪਰਮਾਤਮਾ ਇਹਨਾਂ ਹੱਥਾਂ ਦੀ ਪਹੁੰਚ ਤੋਂ ਪਰੇ ਆ, ਅੱਖਾਂ ਦੀ ਪਹੁੰਚ ਤੋਂ ਪਰੇ ਆ, ਮਹਾਰਾਜ ਨੇ ਆਖਿਆ, ਜੇ ਸਾਧੂ ਦੀ ਸੰਗਤ ਕਰੇ, ਉਹ ਰੱਬ ਵੀ ਤੈਨੂੰ ਮਿਲ ਪਏ, ਉਹਦੇ ਨਾਲ ਵੀ ਤੇਰੀ ਮੁਲਾਕਾਤ ਹੋ ਜਾਏ। ਫਿਰ ਮਹਾਰਾਜ ਨੇ ਆਖਿਆ, ਸਾਧਿ ਕੈ ਸੰਗਿ ਸਦਾ ਪਰਫੁਲੈ। ਮਹਾਰਾਜ ਨੇ ਆਖਿਆ, ਜੇ ਸਾਧੂ ਦੀ ਸੰਗਤ ਕਰਦਾ, ਉਹ ਸਦਾ ਖਿੜੇ ਮੱਥੇ ਰਹਿੰਦਾ, ਕਿਉਂਕਿ ਉਹਨੂੰ ਸੰਸਾਰ ਦੀ ਨਾਸ਼ਵੰਤਤਾ ਦਾ ਪਤਾ ਹੈ। ਉਹਨੂੰ ਪਤਾ ਵੀ ਮੇਰੇ ਰੋਣ ਦੇ ਨਾਲ ਕੁਝ ਨਹੀਂ ਹੋਣਾ, ਮੇਰੇ ਚਿੰਤਾ ਝੋਰਿਆਂ ਦੇ ਨਾਲ ਵੀ ਕੁਝ ਨਹੀਂ ਹੋਣਾ, ਹੋਣਾ ਉਹੀ ਆ ਜੋ ਮੇਰੇ ਰੱਬ ਨੇ ਕਰਨਾ। ਜੇ ਰੱਬ ਦੇ ਕਰਨ ਨਾਲ ਹੀ ਸਾਰਾ ਕੁਝ ਹੋਣਾ, ਫਿਰ ਚਿੰਤਾ ਕਾਹਦੀ ਹੈ? ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਬੜਾ ਸੋਹਣਾ ਬਚਨ ਆਖਿਆ, ਆਪਾਂ ਹੁਣੇ ਸੁਣਿਆ। ਮਹਾਰਾਜ ਕਹਿੰਦੇ, ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ। ਪਾਠ ਕਰਨ ਲੱਗਿਆ ਧਿਆਨ ਦਿਆ ਕਰੋ, ਅਣਹੋਣੀ ਨਹੀਂ, ਐੜਾ ਨੰਨਾ ਹਾਹੇ ਹੋੜਾ, ਅੱਗੇ ਫਿਰ ਨੰਨੇ ਹੋੜਾ ਵਾ, ਨਾਣਾ ਨਹੀਂਗਾ, ਨੰਨੇ ਹੀ ਆ ਦੋਵੇਂ, ਅਨਹੋਨੀ। ਭਾਵੇਂ ਅਰਥ ਇਹਦਾ ਅਣਹੋਣੀ ਤੋਂ ਕੀਤਾ, ਪਰ ਅੱਖਰਾਂ ਦਾ ਵੀ ਧਿਆਨ ਰੱਖਣਾ ਹੈ। ਮਹਾਰਾਜ ਨੇ ਆਖਿਆ, ਚਿੰਤਾ ਤਾ ਕੀ ਕੀਜੀਐ, ਚਿੰਤਾ ਉਸ ਗੱਲ ਦੀ ਕਰੀਏ ਜੋ ਅਨਹੋਨੀ ਹੋਏ। ਚਿੰਤਾ ਤੇ ਮੈਂ ਉਹਦੀ ਕਰਾਂ ਨਾ ਜਿਹੜੀ ਮੇਰੇ ਨਾਲ ਅਣਹੋਣੀ ਹੋ ਗਈ ਆ, ਵੀ ਸੰਸਾਰ ਵਿੱਚ ਹੋਰ ਕਿਸੇ ਨਾਲ ਆਹ ਕੰਮ ਹੋਇਆ ਨਹੀਂ ਤੇ ਮੇਰੇ ਨਾਲ ਹੋ ਗਿਆ। ਤੇ ਮਹਾਰਾਜ ਨੇ ਆਖਿਆ, ਸੰਸਾਰ ਵਿੱਚ ਨਿੰਦਿਆ ਤੇ ਸਾਰੇ ਲੋਕਾਂ ਦੀ ਲੋਕ ਕਰਦੇ ਆ।
ਕਈ ਇਸ ਗੱਲ ਦੀ ਵੀ ਚਿੰਤਾ ਕਰਦੇ ਆ, ਭਾਈ ਲੋਕ ਮੇਰੀ ਨਿੰਦਿਆ ਬਣ, ਲੋਕੀ ਮੈਨੂੰ ਮਾੜਾ ਮਾੜਾ ਆਂਹਦੇ। ਮੈਂ ਕਹਿੰਦਾ ਹੁੰਦਾ, ਤੈਨੂੰ ਇਕੱਲੇ ਨੂੰ ਕਹਿੰਦੇ, ਲੋਕ ਸਾਰਿਆਂ ਨੂੰ ਮਾੜਾ ਕਹਿੰਦੇ ਆ, ਪਰ ਗੱਲ ਇਹ ਆ ਵੀ ਮੂੰਹ ਤੇ ਕੋਈ ਕਿਸੇ ਨੂੰ ਨਹੀਂ ਕਹਿੰਦਾ, ਉਹ ਤਾਂ ਪਿੱਠ ਪਿੱਛੇ ਹਰ ਕਿਸੇ ਨੂੰ ਕਹਿ ਰਹੇ ਆ। ਤੇ ਤੂੰ ਚਿੰਤਾ ਨਾ ਕਰ। ਮਹਾਰਾਜ ਨੇ ਆਖਿਆ, ਚਿੰਤਾ ਤਾ ਕੀ ਕੀਜੀਏ, ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਮਹਾਰਾਜ ਨੇ ਆਖਿਆ, ਤੂੰ ਮੌਤ ਦੀ ਵੀ ਚਿੰਤਾ ਨਾ ਕਰ, ਕਿਉਂਕਿ ਮੌਤ ਵੀ ਤੈਨੂੰ ਇਕੱਲੇ ਨੂੰ ਨਹੀਂ ਆਉਣੀ, ਮੌਤ ਵੀ ਸਾਰੇ ਸੰਸਾਰ ਨੂੰ ਆਉਣੀ ਆ। ਚਿੰਤਾ ਤੇ ਤਾਂ ਕਰੇ ਨਾ ਜੇ ਤੈਨੂੰ ਇਕੱਲੇ ਨੂੰ ਆਉਣੀ ਹੋਵੇ ਤੇ। ਮਹਾਰਾਜ ਨੇ ਆਖਿਆ, ਸਾਰੀ ਦੁਨੀਆ ਨੂੰ ਆਉਣੀ ਆ। ਫਿਰ ਮਹਾਰਾਜ ਨੇ ਬਾਣੀ ਵਿੱਚ ਆਖਿਆ, ਤੂੰ ਰਿਜ਼ਕ ਦੀ ਵੀ ਚਿੰਤਾ ਨਾ ਕਰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਥਾਂ ਤੇ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਕੇ। ਮਹਾਰਾਜ ਨੇ ਆਖਿਆ, ਚਿੰਤਾ ਨਾ ਕਰ, ਚਿੰਤਾ ਰੱਬ ਨੂੰ ਆ। ਬੱਚਾ ਕਿਹਨੇ ਪੈਦਾ ਕੀਤਾ? ਮਾਂ ਬਾਪ ਨੇ ਪੈਦਾ ਕੀਤਾ ਨਾ। ਤੇ ਬੱਚਾ ਪੈਦਾ ਹੋਣ ਤੋਂ ਬਾਅਦ ਕਦੇ ਚਿੰਤਾ ਕਰਦਾ ਵਾ ਵੀ ਮੈਨੂੰ ਦੁੱਧ ਕਿੱਥੋਂ ਮਿਲਣਾ? ਨਿਆਣਾ ਪੈਦਾ ਹੋ ਗਿਆ, ਵਾਹਿਗੁਰੂ ਨੇ ਕਿਰਪਾ ਕੀਤੀ, ਮਾਤਾ ਪਿਤਾ ਦੇ ਘਰ ਵਿੱਚ ਬੱਚੇ ਦਾ ਜਨਮ ਹੋਵੇ, ਤੇ ਉਹ ਚਿੰਤਾ ਕਰਦਾ ਵਾ ਵੀ ਮੈਂ ਸੌਣਾ ਕਿੱਥੇ ਆ, ਮੈਂ ਰਜ਼ਾਈ ਕੰਬਲ ਕਿੱਥੋਂ ਲੈਣਾ, ਮੇਰੇ ਬੂਟ ਕਿੱਥੋਂ ਆਉਣਗੇ, ਜਰਾਬਾਂ ਕਿੱਥੋਂ ਆਉਣਗੀਆਂ, ਦੁੱਧ ਕਿੱਥੋਂ ਆਏਗਾ? ਮਾਂ ਬਾਪ ਨੂੰ ਨਿਆਣਾ ਪੈਦਾ ਹੋਣ ਤੋਂ ਪਹਿਲਾਂ ਹੀ ਚਿੰਤਾ ਹੁੰਦੀ ਆ ਵੀ ਜਿਹੜਾ ਨਿਆਣਾ ਸਾਡੇ ਘਰੇ ਪੈਦਾ ਹੋਣਾ, ਉਹਦਾ ਅਸੀਂ ਪ੍ਰਬੰਧ ਕਿੱਥੋਂ ਕਰਨਾ, ਉਹ ਪਹਿਲਾਂ ਹੀ ਪ੍ਰਬੰਧ ਕਰਦੇ ਆ। ਬੱਚੇ ਨੂੰ ਕੋਈ ਚਿੰਤਾ ਨਹੀਂ, ਉਹ ਆਨੰਦ ਵਿੱਚ ਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਭਲਿਆ ਮਾਣਸਾ, ਤੂੰ ਰੱਬ ਦਾ ਬੱਚਾ ਵਾਂ, ਤੂੰ ਰਿਜ਼ਕ ਦੀ ਚਿੰਤਾ ਨਾ ਕਰ, ਤੇਰੇ ਜੰਮਣ ਤੋਂ ਪਹਿਲਾਂ ਹੀ ਉਹਨੇ ਤੇਰੇ ਰਿਜ਼ਕ ਦਾ ਪ੍ਰਬੰਧ ਕੀਤਾ ਹੋਇਆ ਵਾ। ਮਹਾਰਾਜ ਨੇ ਆਖਿਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮਹਿ ਜੰਤ ਉਪਾਇਨ, ਤਿਨਾ ਭੇ ਰੋਜੀ ਦੇ। ਮਹਾਰਾਜ ਨੇ ਆਖਿਆ, ਤੂੰ ਆਪਣੀ ਤੇ ਗੱਲ ਛੱਡ, ਜਿਹੜੇ ਜੀਵ ਪਾਣੀ ਵਿੱਚ ਪੈਦਾ ਹੋਏ ਆ, ਉਹਨਾਂ ਦੇ ਮੂੰਹ 'ਚ ਵੀ ਬੁਰਕੀ ਪੈਂਦੀ ਹੈ। ਫਿਰ ਮਹਾਰਾਜ ਨੇ ਆਖਿਆ, ਉੱਥੇ ਹੱਟ ਨਾ ਚੱਲਈ। ਸੰਸਾਰ ਵਿੱਚ ਤੇ ਦੁਕਾਨਾਂ ਪਈਆਂ, ਹੱਟੀਆਂ ਜਿੱਥੋਂ ਅਨਾਜ ਮਿਲਦਾ, ਤੇ ਪਾਣੀ ਸਮੁੰਦਰਾਂ 'ਚ ਕਿਹੜੀਆਂ ਦੁਕਾਨਾਂ ਪਈਆਂ? ਮਹਾਰਾਜ ਕਹਿੰਦੇ, ਉੱਥੇ ਤੇ ਕੋਈ ਹੱਟੀ ਵੀ ਨਹੀਂ ਹੈਗੀ। ਉੱਥੇ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ। ਸੰਸਾਰ ਵਿੱਚ ਤੇ ਆਪਾਂ ਕਿਰਤ ਕਰਦੇ ਆ ਨਾ ਹੱਥਾਂ ਪੈਰਾਂ ਨਾਲ, ਤੇ ਮਹਾਰਾਜ ਨੇ ਆਖਿਆ, ਸਮੁੰਦਰ 'ਚ ਪਾਣੀ 'ਚ ਕਿਹੜਾ ਕੋਈ ਕਿਰਤ ਕਰਦਾ? ਉੱਥੇ ਕਿਹੜੀ ਫੈਕਟਰੀ ਲੱਗੀ ਵੀ ਬੰਦਾ ਸਵੇਰੇ ਜਾਊ, ਸ਼ਾਮਾਂ ਨੂੰ ਆਊ ਤੇ ਮਹੀਨੇ ਬਾਅਦ ਪੈਸੇ ਮਿਲ ਜਾਣੇ? ਮਹਾਰਾਜ ਨੇ ਆਖਿਆ, ਉੱਥੇ ਕੁਝ ਨਹੀਂ ਹੈਗਾ। ਉੱਥੇ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ, ਸੌਦਾ ਮੂਲ ਨਾ ਹੋਵਈ, ਨਾ ਕੋ ਲਏ ਨਾ ਦੇ। ਉੱਥੇ ਮਹਾਰਾਜ ਨੇ ਆਖਿਆ, ਲੈਣ ਦੇਣ ਵੀ ਨਹੀਂ ਹੈਗਾ। ਦੁਨੀਆ 'ਚ ਤੇ ਉਧਾਰ ਸੁਧਾਰ ਚੱਲਦਾ, ਆਪਾਂ ਇੱਕ ਦੂਜੇ ਤੋਂ ਫੜ ਲੈਂਦੇ ਪੈਸੇ ਜਾਂ ਹੋਰ ਵੀ ਕੁਝ। ਮਹਾਰਾਜ ਨੇ ਆਖਿਆ, ਪਾਣੀ ਵਿੱਚ ਤੇ ਉਧਾਰ ਸੁਧਾਰ ਵੀ ਨਹੀਂ ਹੈਗਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਉੱਥੇ ਹੱਟ ਨਾ ਚੱਲਈ, ਨਾ ਕੋ ਕਿਰਸ ਕਰੇ, ਨਾ ਕੋ ਕਿਰਸ ਕਰੇ।